ਪਹਿਲਾਂ ਤਾਂ ਰਜਿਸਟਰੀਆਂ ਤਹਿਸੀਲਦਾਰ ਕਰਦੇ ਸਨ ਔਰ ਹੁਣ ਕੌਣ ਕਰ ਰਿਹਾ ਰਜਿਸਟਰੀਆਂ, ਉਹਦੇ ਬਾਰੇ ਜਾਣਕਾਰੀ ਦੇ ਦਈਏ ਕਿ ਤਹਿਸੀਲਦਾਰ ਸਾਹਿਬ ਆਏ ਹੋਏ ਨੇ, ਲੇਕਿਨ ਆਪਣੀਆਂ ਚੇਅਰਾਂ ਤੇ ਬੈਠੇ ਹੋਏ ਨੇ ਔਰ ਰਜਿਸਟਰੀ ਕੌਣ ਕਰ ਰਿਹਾ ਹੈ? ਕਿਉਂਕਿ ਤਹਿਸੀਲਦਾਰਾਂ ਸਾਹਿਬ ਦੀ ਡਿਊਟੀ ਜਿਹੜੀ ਹੈ ਰਜਿਸਟਰੀ ਜਾਂ ਇੰਤਕਾਲ ਦੇ ਵਿੱਚ ਸਰਕਾਰ ਵੱਲੋਂ ਮਨਾਹੀ ਕੀਤੀ ਗਈ ਹੈ। ਕਿੰਨੇ ਸਮੇਂ ਵਾਸਤੇ ਤਹਿਸੀਲਦਾਰ ਰਜਿਸਟਰੀ, ਫੋਟੋ ਜਾਂ ਇੰਤਕਾਲ ਨਹੀਂ ਕਰਵਾ ਸਕਦੇ, ਇੰਤਕਾਲ ਦੇ ਉੱਤੇ ਆਪਣੇ ਜ਼ਿੰਮੇਵਾਰੀ ਜਿਹੜੀ ਆ ਨਹੀਂ ਨਿਭਾ ਸਕਦੇ। ਔਰ ਕਿਹਨਾਂ ਨੂੰ ਡਿਊਟੀ ਮਿਲੀ ਆ, ਉਹਦੇ ਬਾਰੇ ਗੱਲਬਾਤ ਕਰਦੇ ਆ। ਆਓ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਕੇ। ਜਾਣਕਾਰੀ ਸਾਂਝੀ ਕਰ ਦਈਏ ਤੁਹਾਡੇ ਨਾਲ। ਔਰ ਇੱਥੇ ਜੋ ਜ਼ਿੰਮੇਵਾਰੀ ਨਿਭਾਈ ਜਾ ਰਹੀ ਆ, ਜਿਵੇਂ ਕਿ ਰਜਿਸਟਰੀ ਹੁੰਦੀ ਆ ਔਰ ਫੋਟੋ ਹੁੰਦੀ ਆ। ਫੋਟੋ ਜਿਹੜੀ ਆ ਬਹੁਤ ਲਾਜ਼ਮੀ ਹੋ ਜਾਂਦੀ ਆ, ਕਿਉਂਕਿ ਰਜਿਸਟਰੀਆਂ ਜਿਹੜੀਆਂ ਕਈ ਵਾਰ ਡਾਕੂਮੈਂਟਾਂ ਵਿੱਚ ਗਲਤੀਆਂ ਪਾਈਆਂ ਜਾਂਦੀਆਂ, ਲੇਕਿਨ ਜਦੋਂ ਫੋਟੋ ਆ ਜਾਂਦੀ ਆ ਤਾਂ ਫਿਰ ਪ੍ਰੂਫ ਹੋ ਜਾਂਦਾ ਕਿ ਵਾਕਈ ਮਾਲਕ ਇੱਥੇ ਆਇਆ ਸੀ। ਹੁਣ ਉਹ ਫੋਟੋ ਦੇ ਨਾਲ ਤਹਿਸੀਲਦਾਰ ਸਾਹਿਬ ਬੈਠੇ ਹੋਣੇ ਬਹੁਤ ਜ਼ਰੂਰੀ ਆ। ਤਾਂ ਹੁਣ ਗੱਲ ਕਰੀਏ ਤਾਂ ਤਹਿਸੀਲਦਾਰ ਸਾਹਿਬ ਤਾਂ ਆਏ ਨੇ, ਲੇਕਿਨ ਆਪਣੇ ਕਮਰਿਆਂ 'ਚ ਹੈ। ਹੁਣ ਇੱਥੇ ਸਰ ਬੈਠੇ ਨੇ, ਜ਼ਿੰਮੇਵਾਰੀ ਇਹ ਨਿਭਾ ਰਹੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਥੋੜਾ ਚਾਨਣਾ ਪਾਇਓ ਕਿ ਪਹਿਲਾਂ ਵੀ ਰਜਿਸਟਰੀਆਂ ਐਵੇਂ ਹੁੰਦੀਆਂ ਸੀ, ਤਹਿਸੀਲਦਾਰ ਸਾਹਿਬ ਐਵੇਂ ਬੈਠਦੇ ਸੀ, ਤੇ ਹੁਣ ਤਹਿਸੀਲਦਾਰ ਸਾਹਿਬ ਜਿਹੜੇ ਆ ਉਹਨਾਂ ਨੂੰ ਗਵਰਨਮੈਂਟ ਨੇ, ਸਰਕਾਰ ਨੇ ਕਿਸੇ ਵਜ੍ਹਾ ਕਰਕੇ ਉਹਨਾਂ ਨੂੰ ਬਾਹਰ ਬਿਠਾਇਆ, ਤਾਂ ਤੁਹਾਡੀ ਜ਼ਿੰਮੇਵਾਰੀ ਜਿਹੜੀ ਆ, ਕਿ ਤੁਸੀਂ ਉਹ ਜ਼ਿੰਮੇਵਾਰੀ ਨਿਭਾ ਸਕਦੇ ਹੋ ਜੋ ਤਹਿਸੀਲਦਾਰ ਸਾਹਿਬ ਨਿਭਾ ਰਹੇ ਸੀ?
ਹਾਂਜੀ, ਨਿਭਾ ਸਕਦਾ ਸੀ, ਜ਼ਰੂਰ ਵਧੀਆ ਨਿਭਾਵਾਂਗੇ।
ਇਹ ਤੁਸੀਂ ਇਹਦੇ ਬਾਰੇ ਪਹਿਲਾਂ ਕਿਹੜੀ ਪੋਸਟ ਦੇ ਉੱਤੇ ਹੋ ਤੇ ਜਿੱਥੇ ਤੁਸੀਂ ਹੁਣ ਕੰਮ ਕਰ ਰਹੇ ਹੋ?
ਮੈਂ ਕਾਨੂੰਗੋ ਹੈਗਾ ਵਾਂ, ਮਤਲਬ ਇੱਥੇ ਦੀਨਾਨਗਰ ਹੀ। ਮੇਰੇ ਪੇਪਰ ਪਾਸ ਨੇ ਨਾਇਬ ਤਹਿਸੀਲਦਾਰ ਦੇ, ਤੇ ਡਿਊਟੀ ਨਿਭਾ ਰਿਹਾ ਅਸੀਂ, ਬਹੁਤ ਵਧੀਆ ਵਾ, ਕੋਈ ਗੱਲ ਨਹੀਂ ਹੈਗੀ, ਕੰਮ ਕੀਤੇ ਪਏ ਨੇ ਅਸੀਂ।
ਅੱਛਾ, ਪਹਿਲਾਂ ਤੁਹਾਨੂੰ ਇਹ ਪੂਰਾ ਤਜਰਬਾ ਹੈ, ਸਾਰਾ ਹੱਥੀਂ ਤੁਸੀਂ ਇਹ ਕੰਮ ਕੱਢ ਰਹੇ ਹੋ ਔਰ ਪਹਿਲਾਂ ਵੀ ਤੁਸੀਂ ਆਪਣਾ ਕਾਨੂੰਗੋ ਦੀ ਡਿਊਟੀ ਨਿਭਾ ਰਹੇ ਹੋ।
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਜਿਵੇਂ ਲੋਕ ਪਹਿਲਾਂ ਕਹਿੰਦੇ ਸੀ ਕਿ ਤਹਿਸੀਲਦਾਰ ਸਾਹਿਬ 4 ਵਜੇ ਆਉਂਦੇ ਨੇ, 3 ਵਜੇ ਆਉਂਦੇ ਨੇ, ਔਰ ਤੁਹਾਡਾ ਵੀ ਕੋਈ ਸਮਾਂ ਹੈ ਜਾਂ ਤੁਸੀਂ ਸਵੇਰ ਤੋਂ ਹੀ ਲੱਗੇ ਹੋਏ?
ਨਹੀਂ, ਸਵੇਰ ਤੋਂ ਲੱਗੇ ਹੋਏ ਹਾਂ। ਮੇਰੇ ਵੈਸੇ ਡਿਊਟੀ ਇੱਥੇ ਆ 10, ਮਤਲਬ ਗੱਲ ਤਾਂ ਵੀ 9 ਤੋਂ 5 ਅਸੀਂ ਬੈਠੇ ਹਾਂ, ਮਤਲਬ ਜੀ ਆਇਆਂ, ਮਤਲਬ ਜਦੋਂ ਮਰਜ਼ੀ ਆਓ ਪਬਲਿਕ, ਮਤਲਬ ਕੋਈ ਮਤਲਬ ਗੱਲ ਤਾਂ ਬੇਧੜਕ ਹੋ ਕੇ ਮਿਲੋ, ਕੋਈ ਕੰਮ ਮਤਲਬ ਗੱਲ।
ਹੁਣ ਅਸੀਂ ਇਹਦੇ ਬਾਰੇ ਗੱਲਬਾਤ ਕਰ ਦਈਏ ਕਿ ਇਹ ਰਜਿਸਟਰੀ ਜਿਹੜੀ ਆ, ਇਹਦੇ ਉੱਤੇ ਪਹਿਲੀਆਂ ਰਜਿਸਟਰੀਆਂ ਜੋ ਹੋਈਆਂ, ਉਹਨਾਂ ਦਾ ਸਮਾਂ ਕਿਹੜਾ ਰਿਹਾ, ਪਹਿਲੇ ਕਿੰਨੇ ਕਿੰਨੇ ਸਮੇਂ ਤੋਂ ਰਜਿਸਟਰੀ ਪਹਿਲੀ ਹੋਈ ਆ? ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ।
ਸਰ, ਇਹ ਕਿੰਨੇ ਸਮੇਂ ਨਾਲ ਪਹਿਲੀ ਰਜਿਸਟਰੀ ਹੋਈ ਆ, ਕਿੰਨੇ ਟਾਈਮ ਨਾਲ? ਟਾਈਮ 1:30 ਵੱਜ ਗਿਆ, ਕਿੰਨੇ ਵਜੇ?
ਸਰ, ਸਾਡੇ ਕੋਲ ਡਾਕੂਮੈਂਟ ਪਹਿਲਾ ਜਿਹੜਾ ਹੈ ਉਹ 12 ਵਜੇ ਤੋਂ ਬਾਅਦ ਹੀ ਆਇਆ।
12 ਵਜੇ ਤੋਂ ਬਾਅਦ 'ਚ ਪਹਿਲਾ ਡਾਕੂਮੈਂਟ ਆਇਆ?
ਹਾਂਜੀ, ਹਾਂਜੀ, ਨਾਲ ਹੀ ਕਰਕੇ ਅਸੀਂ ਭੇਜ ਦਿੱਤਾ।
ਠੀਕ ਹੈ। ਔਰ ਦੱਸ ਦਈਏ ਕਿ ਜਿਵੇਂ ਅਸੀਂ ਪਹਿਲਾਂ ਗੱਲ ਕਰੀ ਆ ਕਿ ਜੋ ਇੱਥੇ ਤੁਸੀਂ ਤਹਿਸੀਲਦਾਰ ਸਾਹਿਬ ਬਹਿੰਦੇ ਸੀਗੇ ਤਾਂ ਕਈ ਵਾਰ 4 ਵਜੇ, 3 ਵਜੇ ਆਉਂਦੇ ਸੀ, ਸਮਾਂ ਜਿਹੜਾ ਉਹ ਬਹੁਤ ਲੇਟ ਹੁੰਦਾ ਸੀ ਔਰ ਲੋਕਾਂ ਨੂੰ ਸਮਾਂ ਲੱਗਦਾ ਸੀ। ਹੁਣ ਲੋਕਾਂ ਦਾ ਕੰਮ ਜਿਹੜਾ ਥੋੜਾ ਜਲਦੀ ਹੋ ਰਿਹਾ, ਨੇਪਰੇ ਚੜ੍ਹ ਰਿਹਾ। ਔਰ ਬਹੁਤ ਸਾਰੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਫਿਰ ਸਾਂਝੀਆਂ ਕਰਾਂਗੇ ਕਿ ਅੱਗੇ ਕਿੰਨੇ ਸਮਾਂ ਹੋਰ ਤਹਿਸੀਲਦਾਰ ਸਾਹਿਬ ਦੀ ਡਿਊਟੀ ਜਿਹੜੀ।